ਭਗਤਾਂ ਵਾਲਾ ਰੇਲਵੇ ਫਾਟਕ ਵਿਖੇ ਬਹੁਤ ਹੀ ਭੱਜ ਦੌੜ ਵਾਲੀ ਜ਼ਿੰਦਗੀ ਦੇਖਣ ਨੂੰ ਮਿਲੀ। ਦਰਅਸਲ ਜਦੋਂ ਗੇਟਮੈਨ ਫਾਟਕ ਬੰਦ ਕਰ ਰਿਹਾ ਸੀ ਤਾਂ ਕੁਝ ਰਾਹਗੀਰ ਫਾਟਕ ਨੂੰ ਬੰਦ ਹੁੰਦਾ ਦੇਖ ਜਲਦਬਾਜ਼ੀ ਵਿੱਚ ਰੇਲਵੇ ਲਾਈਨਾਂ ਨੂੰ ਪਾਰ ਕਰਦੇ ਦਿਖਾਈ ਦਿੱਤੇ, ਜਿਸ ਨਾਲ ਗੇਟਮੈਨ ਨੂੰ ਫਾਟਕ ਬੰਦ ਕਰਨ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਅਤੇ ਰਾਹਗੀਰ ਆਪਣੀ ਜਾਨ ਨੂੰ ਜ਼ੋਖਿਮ ਵਿੱਚ ਪਾ ਕੇ ਫਾਟਕ ਪਾਰ ਕਰਦੇ ਦਿਖਾਈ ਦਿੱਤੇ। ਦੂਜੇ ਪਾਸੇ ਫਾਟਕ ਬੰਦ ਹੋਣ ਤੋਂ ਬਾਅਦ ਲੋਕ ਫਾਟਕ ਦੇ ਥੱਲਿਓਂ ਲੰਘਦੇ ਨੇ ਅਤੇ ਆਪਣੀ ਜਾਨ ਖਤਰੇ ਵਿੱਚ ਪਾਉਂਦੇ ਨੇ। ਸੋ ਕਹਿ ਸਕਦੇ ਹਾਂ ਕਿ ਅੱਜ ਕਿਸੇ ਕੋਲ ਵੀ ਇੰਨਾ ਸਮਾਂ ਨਹੀਂ ਕਿ ਉਹ ਇੰਤਜ਼ਾਰ ਕਰ ਸਕੇ।
ਭਗਤਾਂ ਵਾਲਾ ਰੇਲਵੇ ਫਾਟਕ ਤੇ ਮੌਜੂਦ ਹਾਂ ਤੇ ਤੁਸੀਂ ਜੋ ਪਹਿਲਾਂ ਤਸਵੀਰਾਂ ਦੇਖੀਆਂ ਕਿ ਫਾਟਕ ਬੰਦ ਹੋ ਰਿਹਾ ਸੀ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਜਲਦਬਾਜ਼ੀ ਕਰਦੇ ਦਿਖਾਈ ਦਿੱਤੇ ਤੇ ਫਾਟਕ ਦਾ ਜਿਹੜਾ ਗੇਟਮੈਨ ਹੈ ਜਿਹੜਾ ਉਹਨੂੰ ਵੀ ਕਾਫੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪਿਆ ਕਿ ਲੋਕ ਜਿਹੜੇ ਨੇ ਵੀ ਫਾਟਕ ਬੰਦ ਹੀ ਨਹੀਂ ਕਰਨ ਦੇ ਰਹੇ। ਤੇ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਲੋਕ ਕਿਸ ਤਰ੍ਹਾਂ ਜਾਨ ਨੂੰ ਜੋਖਮ 'ਚ ਪਾ ਕੇ ਫਾਟਕ ਦੇ ਥੱਲਿਓਂ ਲੰਘਦੇ ਨੇ। ਜੇਕਰ ਟ੍ਰੇਨ ਤੇਜ਼ ਹੋਵੇ ਤੇ ਉਧਰੋਂ ਲੋਕ ਥੱਲਿਓਂ ਲੰਘਦੇ ਹੋਣ ਫਾਟਕ ਦੇ ਤਾਂ ਕੋਈ ਵੀ ਹਾਦਸਾ ਹੋ ਸਕਦਾ ਹੈ। ਲੋਕਾਂ ਨੂੰ ਚਾਹੀਦਾ ਹੈ ਕਿ ਥੋੜ੍ਹਾ ਜਿਹਾ ਸਬਰ ਰੱਖਣ, ਥੋੜ੍ਹਾ ਜਿਹਾ ਇੰਤਜ਼ਾਰ ਕਰਨ ਤਾਂ ਜੋ ਕਿਸੇ ਨੂੰ ਕੋਈ ਵੀ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਪਰ ਜਿਹੜੀਆਂ ਫਾਟਕ ਬੰਦ ਕਰਦੇ ਸਮੇਂ ਜਿਹੜੀਆਂ ਤਸਵੀਰਾਂ ਹੈਰਾਨੀਜਨਕ ਸੀਗੀਆਂ ਕਿ ਲੋਕ ਫਾਟਕ ਬੰਦ ਹੀ ਨਹੀਂ ਕਰਨ ਦੇ ਰਹੇ ਤੇ ਗੇਟਮੈਨ ਨੂੰ ਕਾਫੀ ਜਿਹੜਾ ਉਹ ਮੁਸ਼ੱਕਤ ਕਰਨੀ ਪਈ ਗੇਟ ਬੰਦ ਕਰਨ ਦੇ ਵਿੱਚ। ਪਰ ਕਹਿ ਸਕਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਕੋਲ ਇੰਨਾ ਸਮਾਂ ਹੀ ਨਹੀਂ ਕਿ ਉਹ ਇੰਤਜ਼ਾਰ ਕਰਨ, ਕਿਉਂਕਿ ਭੱਜ ਦੌੜ ਵਾਲੀ ਜ਼ਿੰਦਗੀ ਹੈ ਤੇ ਲੋਕ ਜਿਹੜੇ ਨੇ ਉਹ ਕਾਹਲੀਆਂ ਕਰ ਜਾਂਦੇ ਨੇ ਕਿਸੇ ਵੇਲੇ ਤੇ ਜਿਸ ਤੋਂ ਬਾਅਦ ਵੱਡਾ ਖਾਮਿਆਜ਼ਾ ਜਿਹੜਾ ਉਹ ਭੁਗਤਣਾ ਪੈ ਸਕਦਾ ਹੈ। ਸੋ ਲੋਕਾਂ ਨੂੰ ਬੇਨਤੀ ਹੈ ਕਿ ਰੇਲਵੇ ਫਾਟਕ ਦੇ ਉੱਤੇ ਇਸ ਤਰ੍ਹਾਂ ਦੀ ਜਲਦਬਾਜ਼ੀ ਨਾ ਦਿਖਾਇਆ ਕਰਨ ਤੇ ਰੇਲਵੇ ਵਿਭਾਗ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਜਿੱਥੇ ਜ਼ਿਆਦਾ ਜ਼ਰੂਰਤ ਹੈ ਫਲਾਈਓਵਰ ਦੀ ਜਾਂ ਅੰਡਰਪਾਸ ਦੀ, ਉੱਥੇ ਇਹੋ ਜਿਹੇ ਪਾਸ ਜਾਂ ਫਿਰ ਫਲਾਈਓਵਰ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ, ਕਿਉਂਕਿ ਅੱਜ ਕਿਸੇ ਕੋਲ ਵੀ ਸਮਾਂ ਨਹੀਂ ਹੈ, ਭੱਜ ਦੌੜ ਵਾਲੀ ਜ਼ਿੰਦਗੀ ਹੈ। ਸੋ ਨੁਕਸਾਨ ਤੋਂ ਬਚਣ ਲਈ ਇਸ ਬਾਰੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।